ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਜੀ ਤੁਹਾਡੇ ਆਪਣੇ ਆਮ ਆਦਮੀ ਦੀ ਤਾਕਤ YouTube channel ਵੱਲੋਂ ਬਠਿੰਡਾ ਹੌਟ ਸੀਟ ਲੋਕ ਸਭਾ ਬਠਿੰਡਾ ਸੀਟ ਬੀਬੀ ਹਰਸਿਮਰਤ ਕੌਰ ਬਾਦਲ, ਇਹਨਾਂ ਦੇ ਦਫ਼ਤਰ ਵਿੱਚ ਗੱਲਬਾਤ ਕਰਾਂਗੇ ਜੀ। ਬੈਠੇ ਆ ਸ਼੍ਰੋਮਣੀ ਅਕਾਲੀ ਦਲ ਦੇ ਉੱਘੇ ਲੀਡਰ ਜਗਦੀਪ ਸਿੰਘ ਜੀ ਗੈਰੀ। ਗੈਰੀ ਸਾਹਿਬ, ਕੀ ਕਹਿਣਾ ਚਾਹੋਗੇ ਹੌਟ ਸੀਟ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਆਮ ਆਦਮੀ
ਦੀ ਤਾਕਤ
ਆਮ ਆਦਮੀ ਦੀ ਤਾਕਤ ਚੈਨਲ ਜੋ ਤੁਸੀਂ ਬਣਾਇਆ, ਇਹ ਚੈਨਲ ਦਾ ਮੈਂ ਤੁਹਾਡੀ ਪੂਰੀ ਟੀਮ ਦਾ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਮਾਂ ਕੱਢ ਕੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਤੇ ਬੀਬਾ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ, ਉਹਨਾਂ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੇ ਉਹਨਾਂ ਦੇ ਹੱਥ ਹੋਰ ਮਜ਼ਬੂਤ ਕਰਨ ਦੇ ਲਈ ਤੁਸੀਂ ਫਿਰ ਹਰ ਇੱਕ ਸ਼ਹਿਰ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸੁਣ- ਲੈ ਰਹੇ ਹੋ। ਉਸੇ ਲੜੀ ਦੇ ਤਹਿਤ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਜੀ, ਕੰਪੇਨ ਕਿੱਦਾਂ ਦੀ ਚੱਲ ਰਹੀ ਹੈ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ?
ਦੇਖੋ ਜੀ, ਕੰਪੇਨ ਜਿਹੜੀ ਅੱਜ ਚੱਲ ਰਹੀ ਹੈ, ਕੰਪੇਨ ਲੋਕ ਸਭਾ ਦੀ, ਜਿਹੜਾ ਅੱਜ ਦਾ ਮਾਹੌਲ ਆ, ਸ਼ਾਇਦ ਮੇਰਾ ਖਿਆਲ ਅਸੀਂ ਪਹਿਲਾਂ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਕਦੇ, ਜੋ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਪਿੰਡਾਂ ਦੇ ਲੋਕਾਂ ਦੀ, ਖਾਸ ਕਰਕੇ ਗਰੀਬ ਵਰਗ ਦੇ ਲੋਕਾਂ ਦੀ ਜਿਹੜੀ ਲਹਿਰ ਆ ਵੰਡ ਜਾ ਰਹੀ ਹੈ, ਬਣ ਰਹੀ ਆ, ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਸਮੇਂ 'ਚ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਉਹ ਅੱਜ ਅਸੀਂ ਲਹਿਰ ਪਿੰਡਾਂ ਦੇ ਵਿੱਚ ਦੇਖ ਰਹੇ ਹਾਂ ਦੇਖ ਰਹੇ ਹਾਂ।
ਸ਼ਹਿਰਾਂ ਦਾ ਕੀ ਮਾਹੌਲ ਹੈ?
ਸ਼ਹਿਰਾਂ ਦੇ ਵਿੱਚ ਤਾਂ ਸ਼ਹਿਰ ਦਾ ਸਾਡੇ ਸ਼ਹਿਰ ਦਾ ਤਾਂ ਮਾਹੌਲ ਹੀ ਕੁਝ ਹੋਰ ਆ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਤਾਂ ਸਾਡੇ ਸ਼ਹਿਰ ਨੂੰ ਜਿਹੜੇ ਨੂੰ ਕਦੇ ਕਿਹਾ ਜਾਂਦਾ ਸੀਗਾ ਕਿ ਬੈਕਵਰਡ ਏਰੀਆ, ਠੀਕ ਹੈ, ਟਿੱਬਿਆਂ ਦਾ ਏਰੀਆ, ਤੇ ਅੱਜ ਉਸ ਏਰੀਏ ਨੂੰ, ਟਿੱਬਿਆਂ ਦੇ ਏਰੀਏ ਨੂੰ ਅੱਜ ਮਤਲਬ ਪ- ਬਠਿੰਡੇ ਦੇ ਵਿੱਚ ਪੂਰੇ ਰੰਗ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਤੇ ਬਠਿੰਡੇ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਕਰਵਾਈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਨਹੀਂ ਲੈ ਕੇ ਆਇਆ, ਕਿਉਂਕਿ ਸਭ ਤੋਂ ਵੱਡੀ ਗੱਲ ਸਿਹਤ ਦੀ ਗੱਲ ਹੁੰਦੀ ਹੈ, ਤੇ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਤੇ ਏਮਜ਼ ਜਿਹਾ ਹਸਪੀਟਲ ਲੈ ਕੇ ਆਏ ਤੇ ਹੋਰ ਤਾਂ ਕਾਫੀ ਜਿਹੜੀਆਂ ਜ- ਯੂਨੀਵਰਸਿਟੀਆਂ ਲੈ ਕੇ ਆਏ, ਕਿਉਂਕਿ ਯੂਨੀਵਰਸਿਟੀਆਂ ਦੇ ਪਹਿਲਾਂ ਕੀ ਹੁੰਦਾ, ਜਿਹੜੇ ਸਾਡੇ ਏਰੀਏ ਦੇ ਬੱਚੇ ਸੀ ਉਹ ਕਿਸੇ ਹੋਰ ਸਟੇਟਾਂ ਦੇ ਵਿੱਚ ਪੜ੍ਹਨ ਜਾਂਦੇ ਸੀ। ਤੇ ਅੱਜ ਬੜੀ ਖੁਸ਼ੀ ਦੀ ਗੱਲ ਆ, ਅਸੀਂ ਦੇਖਦੇ ਹਾਂ ਉਹ ਭਾਸ਼ਾ ਵੀ ਅਸੀਂ ਜਾਣਦੇ ਨਹੀਂ, ਜਿਹੜੇ ਬੱਚੇ ਇੱਥੇ ਪੜ੍ਹਨ ਆਉਂਦੇ ਆ ਵੱਖ ਵੱਖ, ਕੋਈ ਉੱਤਰਾਂਚਲ ਤੋਂ, ਕੋਈ ਕੁੱਤਾ ਨੇ ਕੇਰਲਾ ਤੋਂ, ਕਿਤੋਂ, ਉਹ ਯੂਨੀਵਰਸਿਟੀਆਂ ਦੇ ਵਿੱਚ ਇੱਥੇ ਉਹ ਪੜ੍ਹ ਰਹੇ ਨੇ। ਜੋ ਯੂਨੀਵਰਸਿਟੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਬੀਬਾ ਹਰਸਿਮਰਤ ਕੌਰ ਬਾਦਲ ਦੀ, ਬੀਬਾ ਅ, ਸ- ਸ- ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਦੇਣ।
ਜਿੱਤ ਪੱਕੀ ਹੈ ਜੀ ਫਿਰ?
ਜਿੱਤ ਤੁਸੀਂ ਪੱਕੀ ਸਮਝਦੇ ਹੋ, ਜਿੱਤ ਤਾਂ ਇਹ ਤੁਸੀਂ ਦੇਖੋ ਲੀਡ ਕਿੰਨੀ ਹੋ।
ਕਿੰਨੀ ਲੀਡ ਮੰਨਦੇ ਹੋ ਘੱਟੋ ਘੱਟ?
ਜਿੱਤ ਦਾ ਅਸੀਂ ਜਿਹੜੇ ਹਿਸਾਬ ਨਾਲ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਪਿੰਡਾਂ ਦੇ ਵਿੱਚ ਕਹੀ ਜਾਂਦੇ ਨੇ ਦੂਜੀ ਪਾਰਟੀਆਂ ਦਾ ਅਗਲਾ ਕਹਿੰਦਾ ਵੀ ਨਾ ਬਈ ਸਾਡੇ ਦਰਵਾਜ਼ੇ ਤੇ ਸਟਿੱਕਰ ਨਾ ਲਾਈਂ, ਤੇ ਦੂਜੀ ਪਾਰਟੀਆਂ ਜਦੋਂ ਮੀਟਿੰਗ ਕਰਨ ਜਾਂਦੀਆਂ ਹੈਗੀਆਂ ਤੇ ਉਹਨਾਂ ਦੇ ਛਿੱਤਰ ਪੈਂਦੇ ਤੁਸੀਂ ਦੇਖ ਰਹੇ ਹੋ, ਆਹ ਦੇਖ ਹੀ ਰਹੇ ਹੋ। ਉਹਨਾਂ ਦੇ ਕਹਿੰਦਾ ਭਗਵੰਤ ਮਾਨ ਕਹਿੰਦਾ ਮੈਂ ਕਿੱਕਲੀ, ਉਹਨੇ ਇੱਕ ਕਿੱਕਲੀ ਵਗੈਰਾ ਦੀ ਸੁਖਬੀਰ ਬਾਦਲ ਦੀ ਕਿੱਕਲੀ ਛੜਾਈ ਸੀ ਤੇ ਕਿੱਕਲੀ ਆਪਦੀ ਉਹਨਾਂ ਨੇ ਲੋਕਾਂ ਨੇ ਪਵਾਤੀ ਬੋਰਡ ਦੇ ਵਿੱਚ, ਸ- ਮਤਲਬ ਗੱਡੀ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ, ਇਕੱਲਾ ਹੱਥ ਹੀ ਕੱਢਿਆ ਸੀ ਮਾੜਾ ਜਿਹਾ, ਉਹਦੇ ਕਿੱਕਲੀ ਕਲੀਅਰ ਦੀ ਪਵਾਤੀ ਮੋੜ ਦੇ ਵਿੱਚ, ਮਾਨਸਾ ਵੀ ਪਵਾਤੀ ਤੇ ਹਰੇਕ ਪਿੰਡ ਕਿੱਕਲੀ ਪਵਾਈ ਜਾਂਦੇ ਆ। ਤੁਸੀਂ ਦੇਖ ਹੀ ਰਹੇ ਹੋ ਇਹ ਮੌਜੂਦਾ ਸਰਕਾਰ ਦੀ। ਤੇ ਜਿਹੜੀ ਬੀਜੇਪੀ ਵਾਲੇ ਉਹਦਾ ਵਿਚਾਰਿਆਂ ਦਾ ਕੋਈ ਨਾਮ ਤੇ ਉਹਦਾ ਜਿੱਥੇ ਜਾਂਦੇ ਉੱਥੇ ਗਾਲਾਂ ਪੈਂਦੀਆਂ ਨੇ। ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇਹ ਚੀਜ਼ ਦੇਖੀ ਅਸੀਂ ਅਸੀਂ ਕੱਲ ਪਿੰਡ, ਮੈਂ ਨਾਮ ਨਾ ਲੈਣਾ ਵੀ ਪਰਹੇਜ਼ ਨਹੀਂ ਕਰੂੰਗਾ, ਪੁੱਚੋ ਹਲਕੇ ਦੇ ਵਿੱਚ ਗਏ ਅਸੀਂ ਤੇ ਪਰਸੋਂ ਮੌੜ ਹਲਕੇ ਦੇ ਵਿੱਚ ਵੀ ਸੀ। ਮਤਲਬ ਹਰ ਵਰ- ਗਰੀਬ ਪਰਿਵਾਰਾਂ ਦੇ ਬੱ- ਅਮ ਬੱਚੇ, ਪਹਿਲਾਂ ਛੋਟੇ ਛੋਟੇ ਬੱਚੇ ਪੜ੍ਹਦੇ ਫੜਦੇ ਹੁੰਦੇ ਸੀ ਚਾਅ ਦੇ ਨਾਲ ਝੰਡਾ ਜਿਹਾ ਫੜ ਲੈਂਦੇ, ਹਰੇਕ ਪਾਰਟੀ ਝੰਡਾ ਫੜ ਲੈਂਦੇ। ਪਰ ਅਸੀਂ ਦੇਖਿਆ ਤੇ ਔਰਤਾਂ, ਸਿਆਣੇ ਬਿਆਣੇ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਆਪ ਫੜ ਕੇ ਲੈ ਕੇ ਜਾਂਦੇ ਆ, ਆਪ ਸਟਿੱਕਰ ਲੈ ਕੇ ਜਾਂਦੇ ਆ, ਆਪ ਲਾਉਂਦੇ ਨੇ ਜਾ ਕੇ। ਇਹ ਕਹਿੰਦੇ ਨੇ ਕਿ ਅਸੀਂ ਤਾਂ ਪਹਿਲਾਂ ਹੀ ਫੈਸਲਾ ਕਰੀ ਬੈਠੇ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ।
ਹਾਂਜੀ, ਇਹ ਸੀਗੇ ਜੀ ਅ, ਜਗਦੀਪ ਸਿੰਘ ਜੀ ਗਹਿਰੀ, ਇਹਨਾਂ ਦੇ ਵਿਚਾਰ ਤੁਸੀਂ ਸੁਣੇ ਆ। ਇਹ ਕਹਿੰਦੇ ਵੀ ਡਿਵੈਲਪਮੈਂਟ ਦੇ ਨਾਂ ਤੇ ਲੋਕਾਂ ਦੀ ਜਿਹੜੀ ਵੋਟ ਆ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਪੈ ਰਹੀ ਆ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ, ਦੇਖਦੇ ਰਹੋ ਸਾਡਾ ਚੈਨਲ। Thank you.